ਕਿੰਨਾ ਖਰਾਬ ਹੋ ਗਿਆ ਜੀ। ਦੱਸ ਦਈਏ ਕਿ 8ਵੀਂ ਕਲਾਸ 'ਚ ਪੜ੍ਹਦੇ ਬੱਚੇ ਔਰ ਗੋਲੀਆਂ ਤੇ ਬੰਦੂਕਾਂ ਨਾਲ ਖੇਡਦੇ ਆ, ਔਰ ਕਿੱਥੋਂ ਆਉਂਦੀਆਂ ਨੇ ਇਹਨਾਂ ਦੇ ਕੋਲ ਬੰਦੂਕਾਂ ਤੇ ਕਿੱਥੋਂ ਆਉਂਦੀਆਂ ਨੇ ਗੋਲੀਆਂ ਔਰ ਕਿਵੇਂ ਇਹ ਗੈਂਗਵਾਰਾਂ ਹੁੰਦੀਆਂ ਨੇ। ਦੱਸ ਦਈਏ ਕਿ ਇਹ ਛੋਟਾ ਬੱਚਾ, 8ਵੀਂ ਕਲਾਸ 'ਚ ਪੜ੍ਹਦਾ ਬੱਚਾ, ਜਿਸ ਦੀ ਬਾਡੀ ਜਿਹੜੀ ਆ ਝਾੜੀਆਂ 'ਚ ਪਈ ਆ ਔਰ ਗੋਲੀਆਂ ਦਾ ਸ਼ਿਕਾਰ ਹੋ ਗਿਆ। ਔਰ ਦੱਸਦੇ ਆ ਕਿ ਇੱਕ ਦੋ ਇਹਦੇ ਨਾਲ ਦੇ ਹੋਰ ਸੱਜਣ ਜਿਹੜੇ ਆ, ਚਾਰ ਜਣੇ ਹੋਰ, ਉਹ ਵੀ ਇਸ ਹਾਦਸੇ ਸ਼ਿਕਾਰ ਹੋਏ ਆ, ਲੇਕਿਨ ਉਹ ਦੋ ਤਿੰਨ ਜਣੇ ਹਸਪੀਟਲ ਵਿੱਚ ਦਾਖਲ ਆ। ਤਾਂ ਇਹ ਵਾਲਾ ਇਹ ਸ਼ਖਸ ਪੂਰਾ ਹੋ ਗਿਆ। ਅੱਜ ਉਹ ਬੱਚਾ ਆ 8ਵੀਂ ਕਲਾਸ ਵਿੱਚ ਪੜ੍ਹਦਾ, ਤੇ ਮਾਂ ਪਿਓ ਜਿਹੜਾ ਉਹ ਸੁਚੇਤ ਹੋਣਾ ਪਏਗਾ ਮਾਂ-ਬਾਪ ਨੂੰ। ਮਾਂ ਪਿਓ ਜਿਹੜਾ ਸਤਰਕ ਹੋ ਜਾਵੇ, ਕਿਉਂਕਿ ਤੁਹਾਡੇ ਬੱਚੇ ਵੀ ਹੁਣ ਸਕੂਲਾਂ ਵਿੱਚ ਪੜ੍ਹਦੇ ਆ, ਤਾਂ ਉਹਨਾਂ ਦਾ ਧਿਆਨ ਰੱਖੋ, ਉਹ ਗੈਂਗਾਂ ਦੇ ਵਿੱਚ ਨਾ ਰਲਣ, ਉਹ ਇਹਨਾਂ ਮੰਡਲੀਆਂ ਦੇ ਵਿੱਚ ਨਾ ਰਲਣ। ਕੋਸ਼ਿਸ਼ ਕਰੋ ਕਿ ਬੱਚੇ ਨੂੰ ਜ਼ਿਆਦਾਤਰ ਸਮਾਂ ਆਪਣੇ ਨਾਲ ਦੇਵੋ। ਆ ਬੱਚਾ ਤੁਹਾਡਾ ਕਿਵੇਂ ਗੈਂਗ ਦੇ ਵਿੱਚ ਰਲ ਜਾਂਦਾ ਹੈ, ਤਾਂ ਕਿਵੇਂ ਤੁਸੀਂ ਇਸ ਗੈਂਗ ਨੂੰ ਵੇਖਦੇ ਹੋ ਔਰ ਇਸ ਗੈਂਗ ਦੇ ਵਿੱਚ ਇਹ ਬੱਚਾ ਜਿਹੜਾ ਇਹ ਹਾਦਸੇ ਦਾ ਸ਼ਿਕਾਰ ਹੋ ਜਾਂਦਾ ਹੈ। ਜਿਵੇਂ ਆ ਤੁਸੀਂ ਲੋਕ ਇਕੱਠੇ ਹੋਏ ਵੇਖ ਰਹੇ ਹੋ, ਆ ਪੁਲਿਸ ਦੀਆਂ ਗੱਡੀਆਂ ਖੜੀਆਂ, ਪੁਲਿਸ ਖੜੀ ਆ। ਔਰ ਤਸਵੀਰਾਂ ਤੁਹਾਨੂੰ ਦੱਸ ਦਈਏ ਕਿ ਇੱਕ 8ਵੀਂ ਕਲਾਸ ਦਾ ਬੱਚਾ ਜਦੋਂ ਇੱਕ ਗੈਂਗ ਦੇ ਵਿੱਚ ਰਲ ਜਾਂਦਾ ਤਾਂ ਆਪਣੀ ਗੈਂਗ ਇੱਕ ਬਣ ਜਾਂਦੀ ਹੈ ਇਹਨਾਂ ਦੀ। ਔਰ ਇਹ ਬੱਚਾ ਗੈਂਗ ਨਹੀਂ, ਇਹ ਖਤਰਨਾਕ ਗੈਂਗ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਜਿਨ੍ਹਾਂ ਨੇ ਹਮਲਾ ਕੀਤਾ ਉਹ ਵੀ ਕਿਸੇ ਨਿੱਜੀ ਸਕੂਲ ਵਿੱਚ ਪੜ੍ਹਦੇ ਆ। ਤਾਂ ਜੇ ਇਹ ਬੱਚਿਆਂ ਦੀ ਗੱਲ ਕਰੀਏ ਤਾਂ ਇਹ ਇੱਕ ਸਰਕਾਰੀ ਸਕੂਲ ਵਿੱਚ ਦੱਸਿਆ ਜਾ ਰਿਹਾ ਕਿ ਇਹ ਬੱਚਾ ਪੜ੍ਹਦਾ ਸੀ ਔਰ 8ਵੀਂ ਕਲਾਸ ਦਾ ਬੱਚਾ ਹੈ। ਤਾਂ ਜਦੋਂ ਰਿਵਾਲਵਰਾਂ ਤੇ ਦਾਤਰਾਂ ਨਾਲ, ਹਥਿਆਰਾਂ ਨਾਲ ਇੱਕ ਦੂਜੇ ਨੂੰ ਟਾਈਮ ਦਿੱਤਾ ਜਾਂਦਾ, ਜੋ ਸੁਣਨ ਵਿੱਚ ਆਇਆ ਕਿ ਇੱਕ ਦੂਸਰੇ ਨੂੰ ਟਾਈਮ ਦਿੱਤਾ ਜਾਂਦਾ ਕਿ ਆ ਜਾਓ ਫਲਾਣੀ ਜਗ੍ਹਾ ਦੇ ਉੱਤੇ ਤੇ ਉੱਥੇ ਆ ਕੇ ਤੁਹਾਨੂੰ ਵੇਖ ਲੈਂਦੇ ਆ। ਤੇ ਇੱਕ ਦੂਸਰੇ ਨੂੰ ਵੇਖਣ ਦੇ ਚੱਕਰ ਵਿੱਚ ਇਹ ਪੰਜਾਬ ਦੀ ਘਟਨਾ ਹੈ, ਇਹ ਗੁਰਦਾਸਪੁਰ ਜ਼ਿਲ੍ਹੇ ਦੀ ਘਟਨਾ ਔਰ ਪਿੰਡ ਜੋ ਹਰਦਾਨਾ ਇਸ ਦੇ ਕੋਲ ਹੈ। ਔਰ ਦੱਸ ਦਈਏ ਕਿ ਇਹ ਪਿੰਡ ਗੁਰਦਾਸਪੁਰ ਤੋਂ ਲਗਭਗ 5-7 ਕਿਲੋਮੀਟਰ ਦੀ ਦੂਰੀ ਤੇ ਹੈ ਔਰ ਇਸ ਪਿੰਡ ਦੇ ਵਿੱਚ ਇਹ ਘਟਨਾ ਵਾਪਰਦੀ ਆ ਔਰ ਇਹ ਛੋਟੇ ਬੱਚੇ ਦੀ ਮੌਤ ਹੋ ਜਾਂਦੀ ਹੈ। ਇਹ ਬੱਚਾ ਦੁਨੀਆ ਤੋਂ ਚਲਿਆ ਜਾਂਦਾ ਔਰ ਇਹਦੇ ਨਾਲ ਦੇ ਇੱਕ ਦੋ ਹੋਰ ਸਾਥੀ ਜੋ ਬੱਚੇ ਆ, ਉਹ ਇੱਥੇ ਹਸਪੀਟਲ ਦੇ ਵਿੱਚ ਭੇਜ ਦਿੱਤੇ ਗਏ ਆ। ਇੱਕ ਨੂੰ ਹੋਰ ਐਮਰਜੈਂਸੀ ਦੇ ਵਿੱਚ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ, ਕਿਉਂਕਿ ਉਸ ਦੇ ਵੀ ਸੱਟ ਜ਼ਿਆਦਾ ਔਰ ਗੋਲੀਆਂ ਲੱਗੀਆਂ ਹੋਈਆਂ ਨੇ ਸਾਰੇ ਬੱਚਿਆਂ ਦੇ। ਔਰ ਇਹ ਬੱਚੇ ਦੀ ਮੌਕੇ ਤੇ ਜਾਨ ਚਲੀ ਗਈ ਆ। 8ਵੀਂ ਕਲਾਸ ਵਿੱਚ ਪੜ੍ਹਦਾ ਬੱਚਾ। ਮਾਂ ਪਿਓ ਨੂੰ ਬੇਨਤੀ ਆ, ਸੁਚੇਤ ਹੋ ਜਾਓ, ਆਪਣੇ ਬੱਚਿਆਂ ਦਾ ਧਿਆਨ ਰੱਖੋ। ਤੁਹਾਡੇ ਬੱਚੇ ਦੀ ਯਾਰੀ ਦੋਸਤੀ ਕਿਹਦੇ ਨਾਲ ਹੈ, ਤੁਹਾਡਾ ਬੱਚਾ ਕਿੱਥੇ ਜਾ ਰਿਹਾ, ਕਿੱਥੋਂ ਆ ਰਿਹਾ, ਤੁਹਾਡੇ ਬੱਚੇ ਦੀ ਬਹਿਣੀ ਖਲੋਣੀ ਕਿਹਦੇ ਨਾਲ ਹੈ, ਉਹਦਾ ਫੋਨ ਚੈੱਕ ਕਰਦੇ ਰਹੋ, ਉਹਦਾ ਸਟੇਟਸ ਚੈੱਕ ਕਰਦੇ ਰਹੋ। ਜੇ ਆਪ ਨਹੀਂ ਕਰ ਸਕਦੇ ਤੇ ਕਿਸੇ ਐਕਸਪਰਟ ਤੋਂ ਉਹਦਾ ਫੋਨ ਜਿਹੜਾ ਉਹ ਬਿਲਕੁਲ ਚੈੱਕ ਕਰੋ ਕਿ ਉਸ ਦੇ ਰਿਲੇਸ਼ਨ ਕਿਸ ਦੇ ਨਾਲ ਹੈ, ਕਿਸੇ ਮਾੜੇ ਅਨਸਰਾਂ ਦੇ ਨਾਲ ਤਾਂ ਨਹੀਂ ਪੈ ਗਏ। ਆ ਤਸਵੀਰਾਂ ਤੁਸੀਂ ਵੇਖੋ ਕਿ ਤਸਵੀਰਾਂ ਗੁਰਦਾਸਪੁਰ ਤੋਂ ਆ ਰਹੀਆਂ ਨੇ। ਇਹ ਕੱਲ੍ਹ ਦੀ ਘਟਨਾ ਦੱਸ ਦਈਏ ਕਿ ਕੱਲ੍ਹ ਇਹ ਘਟਨਾ ਵਾਪਰੀ ਆ, ਪੁਲਿਸ ਵੀ ਆਈ ਹੋਈ ਆ ਔਰ ਪੁਲਿਸ ਤਫਤੀਸ਼ ਕਰ ਰਹੀ ਆ। ਹੁਣ ਇਹ ਵੀ ਤੁਹਾਨੂੰ ਸੁਣਾਉਂਦੇ ਆ ਕਿ ਪੁਲਿਸ ਦੇ ਸੀਨੀਅਰ ਅਫਸਰ ਕੀ ਕਹਿ ਰਹੇ ਆ ਔਰ ਇਹ ਬੱਚੇ ਕਿਹੜਾ ਕਾਰਨਾਂ ਕਰਕੇ ਇਸ ਹਾਦਸੇ ਸ਼ਿਕਾਰ ਹੋਏ ਆ ਔਰ ਇਹ ਬੱਚਾ ਜੋ ਆ ਜਾਨ ਚਲੀ ਗਈ ਆ। ਔਰ ਇਸ ਦੇ ਫਾਦਰ ਸਾਹਿਬ, ਇਸ ਦਾ ਪਿਤਾ ਜੋ ਆ ਉਹ ਰੋ ਰਿਹਾ। ਉਹ ਕਹਿ ਰਿਹਾ ਜੀ ਮੈਂ ਤਾਂ ਮੱਝਾਂ ਗਊਆਂ ਨੂੰ ਸਾਂਭ ਰਿਹਾ ਸੀ, ਮੈਨੂੰ ਤਾਂ ਪਤਾ ਹੀ ਨਹੀਂ ਇਹ ਕਿੱਥੇ ਗਿਆ। ਮੈਨੂੰ ਕਹਿੰਦਾ ਬਸ ਮੈਂ ਆ ਗਿਆ ਹੁਣੇ ਹੀ। ਦੋ ਨੌਜਵਾਨ ਘਰ ਆਉਂਦੇ, ਆ ਕੇ ਕਹਿੰਦੇ ਆ ਜੀ ਕਿੱਥੇ ਗਿਆ ਮੁੰਡਾ? ਤੇ ਕਹਿੰਦਾ ਜੀ ਮੇਰੇ ਮੂੰਹ ਤੋਂ ਨਿਕਲ ਗਿਆ ਜੀ ਮੁੰਡਾ, ਪਤਾ ਨਹੀਂ, ਮੈਨੂੰ ਨਹੀਂ ਦੱਸ ਕੇ ਗਿਆ। ਬਸ ਇੱਥੋਂ ਹੀ ਦੱਸ ਦਈਏ ਕਿ ਆ ਜੋ ਮੋਟਰਸਾਈਕਲ ਖੜਾ, ਇਹ ਇਹਨਾਂ ਹੀ ਮੁੰਡਿਆਂ ਦਾ, ਜਿਹਨਾਂ ਮੁੰਡਿਆਂ ਉੱਤੇ ਹਮਲਾ ਹੋਇਆ, ਇਹਨਾਂ ਮੁੰਡਿਆਂ ਦਾ ਹੀ ਮੋਟਰਸਾਈਕਲ ਹੈ। ਦਾਤਰ ਵਿੱਚ ਅਟਕੇ ਹੋਏ ਆ ਔਰ ਜੇ 3-3, 4-4 ਫੁੱਟੇ ਦਾਤਰ ਇਹਨਾਂ ਦੇ ਕੋਲ ਹੈ ਤੇ ਨੈਚੁਰਲੀ ਆ ਇਹ ਗੈਂਗ ਬਣਾ ਕੇ ਉਧਰ ਉਧਰ ਲੜਨ ਦੀ ਪਲੈਨਿੰਗ ਸੀ। ਔਰ ਜਿਵੇਂ ਹੀ ਇੱਕ ਪਿੰਡ ਦੇ ਕੋਲ ਪਹੁੰਚਦੇ ਆ ਤਾਂ ਉਸ ਪਿੰਡ ਦੇ ਕੋਲ ਪਹੁੰਚ ਕੇ ਇਕੱਠੇ ਹੋ ਜਾਂਦੇ ਆ, ਤਾਂ ਫਿਰ ਦੂਸਰੀ ਪਾਰਟੀ ਆ ਕੇ ਹਮਲਾ ਕਰ ਦਿੰਦੀ ਆ ਔਰ ਇਹਨਾਂ ਨੂੰ ਸੰਭਲਣ ਦਾ ਮੌਕਾ ਵੀ ਨਹੀਂ ਦਿੱਤਾ ਜਾਂਦਾ। ਗੋਲੀਆਂ ਦੇ ਖੋਲ ਮਿਲਦੇ ਆ, ਗੋਲੀਆਂ ਦੇ ਛਿੱਕੇ ਮਿਲਦੇ ਆ। ਔਰ ਦੱਸ ਦਈਏ ਕਿ ਇੱਥੇ ਗੋਲੀਆਂ ਚੱਲੀਆਂ, ਚਾਰ ਜਣਿਆਂ ਦੇ ਗੋਲੀਆਂ ਲੱਗੀਆਂ ਨੇ, ਜਿਨ੍ਹਾਂ ਵਿੱਚੋਂ ਬਾਕੀ ਹਸਪੀਟਲਾਂ ਦੇ ਵਿੱਚ ਜੇਰੇ ਇਲਾਜ ਆ। ਔਰ ਆਹ ਨੌਜਵਾਨ ਜੋ ਆ, ਇਸ ਦੀ ਮੌਤ ਹੋ ਗਈ ਆ। ਔਰ ਦੱਸ ਦਈਏ ਕਿ ਇਹ ਬੱਚਾ ਜੋ ਹੈ, ਇਹ ਨੌਜਵਾਨ ਨਹੀਂ, ਇਹ ਬੱਚਾ ਹੈ, 8ਵੀਂ ਕਲਾਸ ਦਾ ਬੱਚਾ। ਔਰ 8ਵੀਂ ਕਲਾਸ 'ਚ ਪੜ੍ਹਨ ਵਾਲੇ ਬੱਚੇ ਵੀ ਅੱਜ ਗੈਂਗਵਾਰਾਂ ਦੇ ਵਿੱਚ ਰਲ ਗਏ ਨੇ, ਅੱਜ ਲੜਾਈ ਝਗੜਿਆਂ ਵਿੱਚ ਪੈ ਗਏ ਨੇ। ਔਰ ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ? ਜੇ ਅਗਲੇ ਪੱਖ ਵੀ ਸਾਹਮਣੇ ਆਉਂਦੇ ਆ, ਹੋਰ ਪੱਖ ਸਾਹਮਣੇ ਆਉਣਗੇ ਕਿ ਕਿਹੜਾ ਕਿਹੜਾ ਵਿੱਚ ਇਨਵੋਲਵ ਨਿਕਲਿਆ, ਕਿਹੜਾ ਕਿਹੜਾ ਫੜਿਆ ਗਿਆ, ਤਾਂ ਕਿਹੜਾ ਅਜੇ ਭਗੌੜਾ, ਉਸ ਦੇ ਬਾਰੇ ਪੁਲਿਸ ਕੀ ਇਨਵੈਸਟੀਗੇਟ ਕਰ ਰਹੀ ਆ। ਤੇ ਜਦੋਂ ਕਿ ਅਸੀਂ ਆਪਣੀਆਂ ਗੱਡੀਆਂ ਵਿੱਚ ਚੱਲਦੇ ਆ ਤਾਂ ਸਾਡੀਆਂ ਗੱਡੀਆਂ ਵਿੱਚ ਕਿਸੇ ਤਰ੍ਹਾਂ ਦਾ ਅਸੀਂ ਹਥਿਆਰ ਨਹੀਂ ਰੱਖਦੇ, ਕਿਉਂਕਿ ਕਿਤੇ ਵੀ ਚੈਕਿੰਗ ਹੋ ਸਕਦੀ ਆ, ਅਸੀਂ ਡੰਡਾ ਤੱਕ ਨਹੀਂ ਰੱਖਦੇ। ਲੇਕਿਨ ਕੀ ਆ ਕਿ ਇਹ ਨੌਜਵਾਨ ਮੋਟਰਸਾਈਕਲਾਂ ਵਿੱਚ 4-4 ਫੁੱਟੇ ਦਾਤਰ ਨੇ, ਤਾਂ ਪੁਲਿਸ ਨੂੰ ਵੀ ਧਿਆਨ ਦੇਣਾ ਪਵੇਗਾ ਕਿ ਹਰ ਮੋਟਰਸਾਈਕਲ ਦੇ ਇਹ ਦਾਤਰ ਵਗੈਰਾ ਅਟਕੇ ਚੈੱਕ ਕਰਨੇ ਪੈਣਗੇ। 4 ਫੁੱਟਾ ਦਾਤਰ ਨਾ ਪੈਂਟ ਵਿੱਚ ਆਉਂਦਾ, ਨਾ ਕਮੀਜ਼ ਵਿੱਚ ਆਉਂਦਾ, ਇਹ ਮੋਟਰਸਾਈਕਲ ਦੇ ਵਿੱਚ ਆ। ਔਰ ਇਹ ਕਿਵੇਂ ਪੁਲਿਸ ਤੋਂ ਅੱਖ ਲੁਕਾ ਕੇ ਨਿਕਲਦੇ ਆ, ਇਸ ਦੇ ਬਾਰੇ ਬੜੀ ਡੂੰਘਾਈ ਨਾਲ ਸੋਚਣਾ ਪਵੇਗਾ। ਜਿਵੇਂ 15 ਅਗਸਤ ਆ ਰਹੀ ਆ, ਸਖਤਾਈ ਵੀ ਵਧੀ ਹੋਈ ਆ ਔਰ ਇਹਨਾਂ ਦੌਰਾਨ, 15 ਅਗਸਤ ਦੇ ਦੌਰਾਨ ਹੀ ਚਾਰ ਪੰਜ ਜਿਹੜੇ ਆ ਲਗਾਤਾਰ ਇਹ ਹਮਲੇ ਹੋ ਜਾਂਦੇ ਆ, ਕੋਈ ਕਿਤੇ ਹੋ ਜਾਂਦਾ, ਕੋਈ ਕਿਤੇ ਹੋ ਜਾਂਦਾ। ਔਰ ਗੋਲੀਆਂ ਦੀਆਂ ਵਾਰਦਾਤਾਂ ਗੁਰਦਾਸਪੁਰ ਦੇ ਵਿੱਚ ਅਕਸਰ ਹੀ ਸੁਣਨ ਨੂੰ ਮਿਲ ਜਾਂਦੀਆਂ ਔਰ ਗੁਰਦਾਸਪੁਰ ਜ਼ਿਲ੍ਹਾ ਇਸੇ ਨਾਮ ਨੂੰ ਹੀ ਜਾਣਿਆ ਜਾਣ ਲੱਗ ਗਿਆ। ਔਰ ਅਸੀਂ ਇਹੀ ਬੇਨਤੀ ਕਰਾਂਗੇ ਕਿ ਆਪਣੇ ਜ਼ਿਲ੍ਹੇ ਦਾ ਨਾਮ ਖਰਾਬ ਨਾ ਕਰੋ ਔਰ ਆਪਣੇ ਬੱਚਿਆਂ ਨੂੰ ਵੇਖੋ, ਆਪਣੇ ਬੱਚਿਆਂ ਦਾ ਧਿਆਨ ਰੱਖੋ। ਔਰ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਜ਼ਿੰਮੇਵਾਰ ਕੌਣ ਹੈ ਔਰ ਕਿਵੇਂ ਇਹ ਜ਼ਿੰਮੇਵਾਰੀ ਜਿਹੜੀ ਆ ਵੱਧਦੀ ਵੱਧਦੀ ਕਿੱਥੇ ਚਲੀ ਗਈ? ਵੀਡੀਓ ਬਾਰੇ ਕਮੈਂਟ ਕਰ ਦਿਓ ਔਰ ਵੀਡੀਓ ਨੂੰ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।
ਆਇਆ ਵਾ, ਉਹਨਾਂ ਨੇ ਹਥਿਆਰ।